ਕਤਲ, ਕਤਲ, ਕਤਲ! ਅੰਮ੍ਰਿਤਸਰ ਦੇ ਵਿੱਚ ਟ੍ਰਿਪਲ ਮਰਡਰ। ਇੱਕ ਨੌਜਵਾਨ ਨੇ ਆਪਣੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਉਤਾਰਿਆ ਮੌਤ ਦੇ ਘਾਟ। ਦੋ ਸਾਲ ਦੀ ਬੱਚੀ, ਆਪਣੀ ਮਾਂ ਤੇ ਆਪਣੀ ਘਰਵਾਲੀ ਨੂੰ ਕਤਲ ਕਰ ਪਹੁੰਚਿਆ ਸਟੇਸ਼ਨ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਹੋਇਆ ਵੱਡਾ ਕਤਲ। ਨਸ਼ੇ ਦੇ ਚੱਕਰ ਦੇ ਵਿੱਚ ਲੱਤੀ ਪੂਰੇ ਆਪਣੇ ਟੱਬਰ ਦੀ ਜਾਨ। ਕੀ ਕਹਿੰਦੇ ਨੇ ਪੁਲਿਸ ਮੁਲਾਜ਼ਮ, ਆਓ ਸੁਣੋ।
ਤੇ ਕੀ ਮਾਮਲਾ ਹੈ, ਕਿਹੜਾ ਪਿੰਡ, ਕੀ
ਮੇਰਾ ਨਾਂ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ, ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ। ਅਸੀਂ ਤਾਂ ਆਪੋ ਆਪਣੇ ਘਰਾਂ 'ਚ ਆ ਸਾਰੇ। ਇਹ ਕਿਤੇ ਘਟਨਾ ਕਰਕੇ ਤੇ ਥਾਣੇ ਗਿਆ ਵਾ ਛੇ ਕੁ ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆਹ ਵਾਰਦਾਤ ਹੋਈ ਹੈ ਤੇ ਵੇਖਿਓ ਜਾ ਕੇ। ਫਿਰ ਇਹਦੇ ਲਿਆ ਮੈਂ ਚਾਚੇ ਦੇ ਨਾਲ ਲੰਗਰ ਭਗਤ ਸੀ ਤੇ ਸਾਰੇ ਜੀ ਆ। ਮੰਮੀ ਇਹਦੀ ਦੀ ਲਾਸ਼ ਮੰਜੇ ਤੇ ਪਈ ਆ, ਜਿਹੜੀ ਇਹਦੀ ਛੋਟੀ ਭਰਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਇਹਦਾ ਉਹਦੀ ਵੀ ਮੰਜੇ ਤੇ ਆ। ਤਿੰਨੇ ਹੀ ਕਤਲ ਕੀਤੇ, ਬਹੁਤ ਮਾੜਾ ਕੀਤਾ ਨੇ।
ਕੀ ਕਾਰਨ ਕੀ ਆ?
ਕਾਰਨ ਕੀ ਕੁਛ?
ਕਾਰਨ ਕੋਈ ਨਹੀਂ, ਇਹਦੀ ਘਰ ਦੀ ਸਾਲ ਕੋ ਹੋ ਗਿਆ ਗਈ, ਹੁਣ ਕਾਰਨ ਤਾਂ ਪਤਾ ਆਪੇ ਦੱਸੂਗਾ ਉਹ, ਤਫਤੀਸ਼ ਹੀ ਦੱਸੂ ਵੀ ਕੀ ਕਾਰਨ ਹੋਇਆ, ਸਾਨੂੰ ਤਾਂ ਹੁਣ ਪਤਾ ਨਹੀਂ।
ਕਿਹਾ ਜਾਂਦਾ ਕੋਈ ਨਸ਼ਾ ਪੱਤਾ ਵੀ ਕਰਦਾ ਸੀ ਉਸ
ਨਹੀਂ, ਨਸ਼ਾ ਪੱਤਾ ਕਿਤੇ ਮਾੜਾ ਮੋਟਾ ਨਸ਼ਾ ਪੱਤਾ ਨਹੀਂ ਕਰਦਾ ਏਡਾ,
ਮਤਲਬ ਕਿ
ਇਹਦਾ ਕੋਈ ਪਿਛੋਕੜ ਕ੍ਰਿਮੀਨਲ ਕੋਈ ਪਹਿਲਾਂ?
ਕੋਈ ਗੱਲ ਨਹੀਂ ਆ
ਮਤਲਬ ਕਿਹਾ ਜਾ ਰਿਹਾ ਵੀ ਨਸ਼ੇ ਦੀ ਲੋੜ ਦੇ ਵਿੱਚ, ਇਹੋ ਜਿਹੀ ਕੋਈ ਗੱਲ ਤਾਂ ਨਹੀਂ?
ਐਡਾ ਕੋਈ। ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਪਿੰਡ ਦੇ ਵਿੱਚ ਕਿੱਦਾਂ ਦਾ ਸੀ ਇਹ ਰਹਿਣ ਸਹਿਣ ਇਹਦਾ?
ਇਹ ਭਾਜੀ ਕਿਸੇ ਵੱਲ ਜਾਂਦਾ ਨਹੀਂ, ਇਹ ਤਾਂ ਕਿਸੇ ਨੂੰ ਇਹਨੇ ਹੋਏ ਨਹੀਂ ਆਖਿਆ, ਉਹਨੇ ਗਾਲ ਨਹੀਂ ਕੱਢੀ ਹੋਣੀ। ਇਹ ਕਿਸੇ ਨਾਲ ਇਹਦਾ ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਅਜੇ ਤੱਕ ਹੋਈ।
ਕੀ ਕਾਰਨ ਕੀ ਮੰਨਦੇ ਹੋ, ਕੀ ਲੱਗਦਾ ਕੀ ਹੈ?
ਇਹ ਹੁਣ ਪਤਾ ਨਹੀਂ ਜੇ ਕਾਰਨ ਦਾ ਤਾਂ ਹੁਣ ਕਾਰਨ ਤੇ ਫਿਰ ਹੀ ਲੱਗਣਾ ਜੇ ਪਤਾ ਵੀ ਆਪੇ ਪਤਾ ਉਹਨੇ ਹੀ ਦੱਸਣਾ ਵਾ ਜਿਹਨੇ ਕੀਤਾ। ਹੋਰ ਪਟੀ ਮੌਕੇ ਤੇ ਆ ਗਈ ਪੁਲਿਸ, ਨਾਲ ਹੀ ਆ ਗਈ ਸਾਡੇ ਫਿਰ।
ਪੁਲਿਸ ਪੁਲਿਸ ਆਈ ਮੌਕੇ ਤੇ ਜੀ?
ਕੋਈ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਕਿ ਝਗੜਾ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਡੇਢ ਕੁ ਵਜੇ ਰਾਤ ਦੀ ਗੱਲ ਆ ਜੀ, ਝੰਡੇਰ ਥਾਣੇ 'ਚ ਪਿੰਡ ਕੱਦੋਵਾਲੀ ਪੈਂਦਾ ਜੀ, ਉੱਥੇ ਟ੍ਰਿਪਲ ਮਰਡਰ ਹੋਇਆ। ਇੱਕ ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਅਮ, ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਅ, ਅ, ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ ਜੀ।
ਕੀ ਕਾਰਨ ਕੀ ਰਿਹਾ ਵਾ?
ਸਰ, ਕਾਰਨ ਕੀ?
ਕਾਰਨ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜ੍ਹਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜ੍ਹਾ ਟੈਨਸ਼ਨ 'ਚ ਸੀ।
ਅਰੈਸਟ ਅਰੈਸਟ ਕਿੱਥੋਂ
ਨਹੀਂ ਆ, ਰੁਕ ਜਾ।
ਹਾਂਜੀ
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ
ਆਇਆ ਪੁਲਿਸ ਕੋਲ ਜਾਂ ਅਰੈਸਟ ਕੀਤਾ?
ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ ਅ, ਥਾਣੇ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜ੍ਹਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਕਿਸ
ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਅਹ, ਇਹਨੇ ਮਰਡਰ ਕੀਤਾ, ਜਦੋਂ ਤੁਹਾਡੇ ਕੋਲ ਆਇਆ?
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸ ਐਚ ਓ ਸਾਹਿਬ ਕੋ ਪੁੱਛ ਲੈਂਦੇ ਹਾਂ।
ਸਰ, ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ,
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ ਅ, 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ?
ਜੀ ਜੀ ਜੀ।
ਤੇ ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ ਹੁਣ? ਕੀ ਰਹਿ ਗਈ ਕਿ ਫੋਰੈਂਸਿਕ ਹੋ ਗਈ ਸਰ?
ਬਸ ਹੁਣ ਤਿਆਰੀ ਹੈ ਜੀ ਅਸੀਂ ਅ, ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ ਜੀ।
ਕਿਉਂਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਹਾਲੇ ਤੱਕ।
ਮਰਡਰ ਵੈਪਨ
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹ ਉਹ- ਉਹਦੇ ਕੋਲ ਅ, ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਜੀ ਸਰ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ? ਐਗਜ਼ੈਕਟਲੀ ਹੈ ਕੀ ਆ ਉਹ, ਕੁਲਾੜੀ ਹੈ ਜਾਂ ਦਾਤਰ ਹੈ ਜੀ?
ਹਾਂਜੀ ਹਾਂਜੀ ਹਾਂ, ਜੋ ਐਸਐਚਓ ਸਾਹਿਬ ਨੇ ਉਹ ਤੁਹਾਨੂੰ ਮੌਕੇ ਤੇ ਦੱਸ ਦਿੰਦੇ ਨੇ। ਹਾਂਜੀ। ਦੱਸ।